ਅੱਜ ਦੇ ਜ਼ਮਾਨੇ ਦੇ ਵਿੱਚ ਇਹੋ ਜਿਹੇ ਤਸੀਹੇ ਦੇਣੇ, ਇਹ ਮੈਂ ਸਮਝਦਾ ਕਿ ਇਹ ਬਹੁਤ ਗਲਤ ਕੰਮ ਹੈ। Bhana Sidhu ਇੱਕ ਚੰਗਾ ਸਮਾਜਿਕ ਆਦਮੀ ਹੈਗਾ। ਭਾਨੇ ਸਿੱਧੂ ਨੂੰ ਅੱਜ ਤੁਸੀਂ ਰਿਹਾ ਕਰੋ।
ਸੰਗਰੂਰ ਦਾ ਰਹਿਣ ਵਾਲਾ Bhana Sidhu ਸਮਾਜ ਸੇਵੀ ਤੇ ਬਲੌਗਰ, ਜਿਸ ਨੂੰ ਚੈਨ ਸਨੈਚਿੰਗ ਮਾਮਲੇ ਦੇ ਵਿੱਚ ਪਟਿਆਲਾ ਪੁਲਿਸ ਨੇ ਗ੍ਰਿਫਤਾਰ ਕੀਤਾ ਹੋਇਆ ਹੈ। ਅੱਜ ਪਟਿਆਲਾ ਅਦਾਲਤ ਦੇ ਵਿੱਚ Bhana Sidhu ਦੀ ਪੇਸ਼ੀ ਹੋਈ ਹੈ, ਜਿਸ ਤੋਂ ਬਾਅਦ ਅਦਾਲਤ ਨੇ ਭਾਨੇ ਨੂੰ ਚੌਦਾਂ ਦਿਨ ਦੀ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਹੈ। ਉੱਥੇ ਹੀ Bhana Sidhu ਦੀ ਗ੍ਰਿਫਤਾਰੀ ਦੇ ਵਿਰੁੱਧ ਕਈ ਸਿਆਸੀ ਆਗੂ ਵੀ ਨਿੱਤਰ ਆਏ ਨੇ। ਕਾਂਗਰਸੀ ਆਗੂ ਸੁਖਪਾਲ ਸਿੰਘ ਖਹਿਰਾ, ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਤੋਂ ਇਲਾਵਾ ਸੰਗਰੂਰ ਤੋਂ ਸੰਸਦ ਮੈਂਬਰ ਐਮਪੀ simranjit singh mann ਵੀ Bhana Sidhu ਦੇ ਹੱਕ ਵਿੱਚ ਬੋਲੇ ਨੇ।
ਕਿ ਜਿਹੜਾ ਮੇਰਾ ਪਾਰਲੀਮੈਂਟਰੀ ਹਲਕਾ ਹੈਗਾ, ਇਹਦੇ ਵਿੱਚ ਤਿੰਨ ਜ਼ਿਲ੍ਹੇ ਹੈਗੇ ਆ, ਇੱਕ ਸੰਗਰੂਰ ਹੈ, ਇੱਕ barnala ਹੈ ਤੇ ਇੱਕ ਮਲੇਰਕੋਟਲਾ ਹੈ। ਤੇ ਬਰਨਾਲੇ ਦੇ ਇਲਾਕੇ ਦੇ ਵਿੱਚ ਇਲਾਕਾ ਹੈਗਾ ਭਦੌੜ, ਉੱਥੇ ਹੈਗਾ ਇੱਕ ਪਿੰਡ ਕੋਟ ਦੁੰਨਾ। ਉੱਥੋਂ ਦੇ ਰਹਿਣ ਵਾਲੇ ਸਾਡੇ ਬੜੇ ਸੀਨੀਅਰ ਤੇ ਇੱਜ਼ਤਦਾਰ ਜਥੇਦਾਰ ਸਰਦਾਰ ਸ਼ਿੰਗਾਰਾ ਸਿੰਘ ਸਾਡੀ ਪਾਰਟੀ ਦੇ ਸੀ। ਉੱਥੋਂ ਦੇ ਹੀ Bhana Sidhu ਹੈਗੇ ਹੈ, ਜਿਹੜੇ ਬਹੁਤ ਮਸ਼ਹੂਰ ਅੱਜ ਸੋਸ਼ਲ ਵਰਕਰ, ਸਮਾਜਿਕ ਵਰਕਰ ਨੇ, ਤੇ ਉਹਨਾਂ ਦੇ ਉੱਤੇ ਸਰਕਾਰ ਨੇ ਝੂਠੇ ਮੁਕੱਦਮੇ ਦਰਜ ਕਰਾਤੇ। ਲੁਧਿਆਣੇ ਦੇ ਵਿੱਚ ਕਰਾਤਾ, ਪਟਿਆਲੇ ਦੇ ਵਿੱਚ ਕਰਾਤਾ ਕਿ ਕਿਸੇ ਤੋਂ ਚੇਨੀ ਖਿੱਚੀ ਹੈ। ਹੁਣ ਇੱਜ਼ਤਦਾਰ ਆਦਮੀ ਚੇਨੀਆਂ ਖਿੱਚੂਗਾ? ਫਿਰ ਅਬੋਹਰ ਦੇ ਵਿੱਚ ਵੀ ਪਰਚਾ ਕਰਾਤਾ ਹੈਗਾ। ਫਿਰ ਲੁਧਿਆਣੇ ਦੀ ਸੀ ਆਈ ਏ ਦੇ ਵਿੱਚ ਉਹਨਾਂ ਨੂੰ ਬਹੁਤ ਤਕਲੀਫ ਦਿੱਤੀ, ਜ਼ਲੀਲ ਕੀਤਾ, ਬਰਫ਼ ਦੇ ਉੱਤੇ ਪਾਤਾ, ਠੰਡਾ ਪਾਣੀ ਪਾਤਾ। ਮੇਰਾ ਮਤਲਬ ਹੈ ਕਿ ਅੱਜ ਦੇ ਜ਼ਮਾਨੇ ਦੇ ਵਿੱਚ ਇਹੋ ਜਿਹੇ ਤਸੀਹੇ ਦੇਣੇ, ਇਹ ਮੈਂ ਸਮਝਦਾ ਕਿ ਇਹ ਬਹੁਤ ਗਲਤ ਕੰਮ ਹੈ। ਇਹਦੇ ਨਾਲ ਲੋਕ ਭੜਕ ਰਹੇ ਹੈ ਔਰ ਮੈਂ ਆਪਣੇ ਪਾਰਲੀਮੈਂਟ ਹਲਕੇ ਦੇ ਵਿੱਚ ਅਮਨ ਤੇ ਅਮਾਨ ਰੱਖਣਾ ਚਾਹੁੰਦਾ ਤੇ ਮੈਂ ਜਿਹੜਾ ਨਿਜ਼ਾਮ ਹੈ ਉਹਦੇ ਨਾਲ ਵੀ ਗੱਲ ਕੀਤੀ ਹੈ, ਜਿਹੜੇ ਲਾਅ ਐਂਡ ਆਰਡਰ ਦੇ ਐਡੀਸ਼ਨਲ ਡੀਜੀਪੀ ਹੈ, ਸਾਡੀ ਰੇਂਜ ਦੇ ਭੁੱਲਰ ਸਾਹਿਬ ਹੈਗੇ ਹੈ ਡੀਆਈਜੀ, ਸਾਰੇ ਪਿੰਡਾਂ ਦੇ ਨਾਲ ਗੱਲ ਕੀਤੀ ਹੈ ਕਿ Bhana Sidhu ਇੱਕ ਚੰਗਾ ਸਮਾਜਿਕ ਆਦਮੀ ਹੈਗਾ ਤੇ ਉਸ ਨੂੰ ਇੰਨਾ ਤੰਗ ਨਾ ਕਰੋ ਜਿਹਦੇ ਨਾਲ ਸਾਡਾ ਸਾਰਾ ਹਲਕਾ ਗੜਬੜਾ ਦੇ ਵਿੱਚ ਆ ਜੇ। ਤੇ ਇਹ ਚੀਫ ਮਿਨਿਸਟਰ ਦਾ ਵੀ ਹਲਕਾ ਹੈਗਾ ਤੇ ਜ਼ਰੂਰ ਇਸ ਨੂੰ ਦੁਨੀਆ ਦੇ ਨਕਸ਼ੇ ਤੇ ਲੈ ਕੇ ਆਉਣਾ ਕਿ ਇੱਥੇ ਸ਼ਹਿਰ ਸ਼ਹਿਰ ਦੇ ਵਿੱਚ ਡੈਮੋਨਸਟ੍ਰੇਸ਼ਨ ਹੋਣ ਲੱਗ ਪਈ ਹੈ ਔਰ ਲੋਕ ਬਾਹਰ ਘਰਾਂ ਚੋਂ ਨਿਕਲ ਰਹੇ ਹੈ। ਕੱਲ੍ਹ ਅਸੀਂ ਕੋਟ ਦੁੰਨੇ ਇੱਕ ਇਕੱਠ ਕਰ ਰਹੇ ਹਾਂ, ਉੱਥੇ ਅਸੀਂ ਫੈਸਲਾ ਕਰਾਂਗੇ ਕਿ ਜੇ ਸਰਕਾਰ ਨੇ ਆਪਣਾ ਰੁਖ ਨਾ ਬਦਲਿਆ ਤੇ ਇਹੋ ਜਿਹੇ ਗੰਦੇ ਇਲਜ਼ਾਮ ਇਹੋ ਜਿਹੇ ਸਮਾਜਿਕ ਦੇ ਉੱਤੇ ਲਾ ਦੇਣੇ, ਮੈਂ ਸਮਝਦਾ ਕਿ ਇਹ ਕੋਈ ਸ਼ੋਭਾ ਇਹ ਸਰਕਾਰ ਨੂੰ ਨਹੀਂ ਦਿੰਦਾ। ਸੋ ਮੈਂ ਚੀਫ ਮਿਨਿਸਟਰ ਸਾਹਿਬ ਨੂੰ ਵੀ ਮੈਂ ਬੇਨਤੀ ਕਰਦਾ, ਤੁਸੀਂ ਸਾਡੇ ਇਲਾਕੇ ਦੇ ਹੋ, ਕਿ ਭਾਨੇ ਸਿੱਧੂ ਨੂੰ ਅੱਜ ਤੁਸੀਂ ਰਿਹਾ ਕਰੋ, ਘਰੇ ਆਏ, ਤੇ ਕੱਲ੍ਹ ਸਾਨੂੰ ਉਹਦੇ ਪਿੰਡ ਜਾ ਕੇ ਵੱਡਾ ਕੋਈ ਇਕੱਠ ਨਾ ਕਰਨਾ ਪਵੇ ਤੇ ਇੱਥੇ ਅਮਨ ਰਹੇ। ਕਿਉਂ ਕਰਕੇ ਭਾਣੇ ਸਿੱਧੂ ਦੇ ਨਾਲ ਜਿਹੜੇ ਵੀ ਲੋਕੀ ਬਾਹਰ ਨਿਕਲਣਗੇ ਘਰਾਂ 'ਚ, ਇਹ ਇੰਟਰਨੈਸ਼ਨਲ ਖਬਰ ਬਣ ਜਾਣੀ ਹੈ ਤੇ ਆਪਾਂ ਨੇ ਕਾਹਨੂੰ ਇੰਟਰਨੈਸ਼ਨਲ ਖਬਰ ਬਣਾਉਣੀ ਹੈ ਵੀ ਕਿਸੇ ਨੂੰ ਤੰਗ ਕਰਕੇ। ਸਗੋਂ ਇਹਦੀ ਤਾਂ ਤਫਤੀਸ਼ ਹੋਣੀ ਚਾਹੀਦੀ ਹੈ ਕਿ ਭਾਣੇ ਸਿੱਧੂ ਨੂੰ ਬਰਫ਼ ਦੇ ਉੱਤੇ ਕਿਉਂ ਰੱਖਿਆ, ਕਿਉਂ ਟੌਰਚਰ ਕੀਤਾ, ਕੀ ਕੀਤਾ। ਕੋਈ ਇਹੋ ਜਿਹੀ ਗੱਲ ਨਹੀਂ ਕੀਤੀ ਉਸਨੇ। ਸਮਾਜ ਸੇਵਕ ਹੈ, ਲੋਕਾਂ ਦੇ ਪੈਸੇ ਛੁਡਾਉਂਦਾ ਹੈ। ਜਿਹੜੇ ਟਰੈਵਲ ਏਜੰਟਸ ਨੇ ਉਹ ਠੱਗੀ ਕਰੀ ਜਾਂਦੇ ਹੈ ਔਰ ਲੋਕਾਂ ਤੋਂ ਬਹੁਤ ਪੈਸਾ ਲੈ ਲੈਂਦੇ ਹੈ, ਤੇ ਭਾਨਾ ਤਾਂ ਏਜੰਟਾਂ ਨੂੰ ਕਹਿ ਕੇ ਕਿ ਭਾਈ ਤੁਸੀਂ ਉਹ ਪੈਸੇ ਵਾਪਸ ਕਰੋ, ਤਾਂ ਖਾਨਦਾਨ ਉੱਜੜ ਗਿਆ, ਨਾ ਤਾਂ ਤੁਹਾਡਾ ਭੇਜਿਆ ਹੋਇਆ ਬੰਦਾ ਉਸ ਮੁਲਕ ਦੇ ਵਿੱਚ ਪਹੁੰਚਿਆ ਜਿੱਥੇ ਤੁਸੀਂ ਭੇਜਿਆ, ਤੇ ਉਹ ਤਾਂ ਖਾਨਦਾਨ ਦੇ ਖਾਨਦਾਨ ਹੀ ਤਬਾਹ ਹੋ ਗਏ। ਇਸ ਕਰਕੇ ਇਹੋ ਜਿਹੇ ਬੰਦੇ ਨੂੰ ਤੰਗ ਕਰਨਾ ਮੈਂ ਸਮਝਦਾ ਕਿ ਇਹ ਲੋੜ ਤੋਂ ਬਾਹਰ ਹੈ। ਤੇ ਮੈਂ ਬਤੌਰ ਐਮਪੀ ਇਸ ਇਲਾਕੇ ਦਾ, ਮੈਂ ਆਪਣੇ ਇਲਾਕਾ ਦੇ ਵਿੱਚ ਇਹੋ ਜਿਹੀ ਚੀਜ਼ ਧਰਨੇ ਧੁਰਨੇ ਦੇਣ ਦੇ ਹੱਕ ਦੇ ਵਿੱਚ ਨਹੀਂ ਹੈ। ਤਾਂ ਚੀਫ ਮਿਨਿਸਟਰ ਕੋਲੇ ਮੈਂ ਬੇਨਤੀ ਕਰਦਾ ਕਿ ਇਹ ਮਸਲਾ ਅੱਜ ਹੱਲ ਹੋ ਜੇ, ਜਿਹੜਾ ਕੱਲ੍ਹ ਸਾਨੂੰ ਇਕੱਠ ਨਾ ਕਰਨਾ ਪਵੇ ਕੋਟ ਧੁੰਨੇ। ਸੋ ਆਸ ਕਰਦਾ ਫਤਿਹ ਦੀ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।